ਆਉ ਨਦਰ ਕਰੇ ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਾਗ ਮਜਨ ਸੰਗ ਸਾਧੂਆ ਧੋੜੇ ਕਰੈ ਸ਼ਨਾਨ ਹਰ ਕਾ ਨਾਮ ਧਿਆਏ ਸੁਣਾ ਸਬਨਾ ਨੂੰ ਕਰ ਦਾਨ ਮਾਗ ਮਜਨ ਸੰਗ ਸਾਧੂਆ ਧੋੜੇ ਕਰੈ ਸ਼ਨਾਨ ਹਰ ਕਾ ਨਾਮ ਧਿਆਏ ਸੁਣਾ ਸਭ ਨਾਨੋ ਕਰਦਾਨੋ ਜਨਮ ਕਰਮ ਮਲ ਉਤਰਾ ਮਨ ਤੇ ਜਾਏ ਗੁਮਾਨਾ ਕਾਮ ਕ੍ਰੋਧ ਨਾ ਮੋਹੀ ਬਿਨਸੈ ਲੋਭ ਸੋਾਨ ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ ਆਠ 60 13 ਸਗਲ ਪੋਨਾ ਜੀਏ ਦਇਆ ਪਰਵਾਨ ਜਿਸਨੂੰ ਦੇਵ ਦਇਆ ਕਰ ਸੋਏ ਪਰੇ ਖੇ ਸੁਜਾਨ ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਤਿੰਨ ਕੁਰਬਾਨ ਮਾਗ ਸੁਚੇ ਸੇ ਕਾਂਢਿਆ ਹੈ ਜਿਨ ਪੂਰਾ ਗੁਰ ਮਿਹਰਵਾਨ ਜੇ ਨਾਮ ਮਿਲਿਆ ਪ੍ਰਭ ਆਪਣਾ ਨਾਨਕ ਤੈਨ ਕੁਰਬਾਨ ਮਾਗ ਸੁਚੇ ਸੇ ਕਾਂਢਿਆ ਜਿਨ ਪੂਰਾ ਗੁਰ ਮਿਹਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ